ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ ਸਾਡੇ ਚੈਨਲ ਜੌਬਸ ਐਂਡ ਕਰੀਅਰ ਤੇ। ਹਾਜ਼ਰ ਹਾਂ ਰੋਜ਼ ਦੀ ਤਰ੍ਹਾਂ ਤੁਹਾਡੇ ਲਈ ਸਰਕਾਰੀ ਨੌਕਰੀਆਂ ਦਾ ਨਵਾਂ ਨੋਟੀਫਿਕੇਸ਼ਨ ਲੈ ਕੇ। ਅੱਜ ਦਾ ਜੋ ਇਹ ਨੋਟੀਫਿਕੇਸ਼ਨ ਹੈ, ਇਹਦੇ ਵਿੱਚ ਟੀਚਿੰਗ ਤੇ ਨਾਨ ਟੀਚਿੰਗ ਵੈਕੈਂਸੀਜ਼ ਜਾਰੀ ਹੋਈਆਂ ਜੀ। ਪੰਜਾਬ ਦੇ ਵਿੱਚ ਇਹ ਭਰਤੀ ਕੀਤੀ ਜਾਣੀ ਹੈ। ਪੂਰੀ ਜਾਣਕਾਰੀ ਪੋਸਟਾਂ ਦੇ ਸੰਬੰਧ ਵਿੱਚ ਲੈ ਕੇ ਹਾਜ਼ਰ ਹਾਂ ਤੁਹਾਡੇ ਲਈ। ਜਾਣਕਾਰੀ ਸਾਰੀ ਸਾਂਝੀ ਕਰਾਂਗੇ ਵੀਡੀਓ ਦੇ ਵਿੱਚ। ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਜ਼ਰੂਰ ਵੇਖਿਓ। ਵੇਖਦੇ ਵੇਖਦੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਜਿਹੜੇ ਵੀਰਾਂ ਨੇ ਸਾਡੇ ਚੈਨਲ ਨੂੰ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਓ। ਘਰ ਬੈਠੇ ਤੁਹਾਡੇ ਫੋਨ ਤੇ ਤੁਹਾਨੂੰ ਸਰਕਾਰੀ ਨੌਕਰੀਆਂ ਦੇ ਅਪਡੇਟਸ, ਨੋਟੀਫਿਕੇਸ਼ਨਸ ਮਿਲਦੇ ਰਿਹਾ ਕਰਨਗੇ। ਅੱਜ ਦੇ ਨੋਟੀਫਿਕੇਸ਼ਨ ਦੀ ਗੱਲ ਕਰ ਲੈਂਦੇ ਹਾਂ ਜੀ। ਅੱਜ ਦਾ ਜੋ ਇਹ ਨੋਟੀਫਿਕੇਸ਼ਨ ਹੈ, ਇਹਦੇ ਵਿੱਚ ਟੀਚਿੰਗ ਤੇ ਨਾਨ ਟੀਚਿੰਗ ਵੈਕੈਂਸੀ ਜਾਰੀ ਹੋਈਆਂ। ਤਾਂ ਸਭ ਤੋਂ ਪਹਿਲਾਂ ਆਪਾਂ ਤੁਹਾਡੇ ਨਾਲ ਪੋਸਟਾਂ ਦੀ ਜਾਣਕਾਰੀ ਸਾਂਝੀ ਕਰਦੇ ਹਾਂ ਜੀ। ਪੀਆਰ ਟੀਚਰ ਚਾਹੀਦੇ ਜੀ, ਪ੍ਰਾਇਮਰੀ ਟੀਚਰ ਜਨਰਲ ਦੇ ਵਿੱਚ ਇਹਨਾਂ ਨੂੰ। ਤਾਂ ਵੱਖ-ਵੱਖ ਯੋਗਤਾਵਾਂ ਇਹਨਾਂ ਵੱਲੋਂ ਵੱਖ-ਵੱਖ ਪੋਸਟਾਂ ਦੇ ਲਈ ਰੱਖੀਆਂ ਗਈਆਂ। ਇਹਨਾਂ ਯੋਗਤਾਵਾਂ ਨੂੰ ਪੜ੍ਹਨ ਦੇ ਲਈ ਤੁਸੀਂ ਨੋਟੀਫਿਕੇਸ਼ਨ ਜ਼ਰੂਰ ਰੀਡ ਕਰਿਓ ਪੂਰਾ। ਨੋਟੀਫਿਕੇਸ਼ਨ ਦਾ ਲਿੰਕ ਵੀਡੀਓ ਦੀ ਡਿਸਕ੍ਰਿਪਸ਼ਨ 'ਚ, ਉੱਥੋਂ ਡਾਊਨਲੋਡ ਕਰਕੇ ਤੁਸੀਂ ਪੂਰਾ ਰੀਡ ਜ਼ਰੂਰ ਕਰੋ ਜੀ ਅਪਲਾਈ ਕਰਨ ਤੋਂ ਪਹਿਲਾਂ। ਇਸੇ ਤਰ੍ਹਾਂ ਇਹਨਾਂ ਨੂੰ primary teacher art and craft ਦੇ ਵਿੱਚ ਚਾਹੀਦੇ ਹੈ ਜੀ। ਪੀਆਰਟੀ ਬਾਲ ਵਾਟਿਕਾ, ਇਹਦੇ ਲਈ ਵੀ ਇਹਨਾਂ ਨੂੰ ਜੋ ਟੀਚਰ ਚਾਹੀਦੇ ਆ, ਇਹਦੀਆਂ ਯੋਗਤਾਵਾਂ ਨਾਲ ਹੀ ਦਿੱਤੀਆਂ ਹੋਈਆਂ। ਇਸੇ ਤਰ੍ਹਾਂ ਇਹਨਾਂ ਵੱਲੋਂ ਨਾਨ ਟੀਚਿੰਗ ਵੈਕੈਂਸੀ ਜਾਰੀ ਹੋਈਆਂ ਜੀ। Head clerk regular, admin supervisor contractual, ਇਹ ਪੋਸਟ ਜਾਰੀ ਹੋਈ ਹੈ ਜੀ। ਇਸੇ ਤਰ੍ਹਾਂ ਹੀ ਲੋਅਰ ਡਿਵੀਜ਼ਨ ਕੰਟਰੈਕਚੁਅਲ ਪੋਸਟ ਹੈ ਜੀ, ਲਾਇਬ੍ਰੇਰੀਅਨ ਕੰਟਰੈਕਚੁਅਲ ਪੋਸਟ ਹੈ ਜੀ, ਰਿਸੈਪਸ਼ਨਿਸਟ ਕੰਟਰੈਕਚੁਅਲ ਪੋਸਟ ਹੈ ਜੀ, science lab attendant contractual post ਹੈ ਜੀ। ਤਾਂ ਕਾਫੀ ਵੱਡੀ ਮਾਤਰਾ ਦੇ ਵਿੱਚ ਇਹਨਾਂ ਵੱਲੋਂ ਜੋ ਪੋਸਟਾਂ ਜਾਰੀ ਹੋਈਆਂ। Computer lab technician contractual post ਹੈ, ਡਰਾਈਵਰ ਕੰਟਰੈਕਚੁਅਲ ਪੋਸਟ ਹੈ ਜੀ, ਇਲੈਕਟ੍ਰੀਸ਼ੀਅਨ ਕੰਟਰੈਕਚੁਅਲ ਪੋਸਟ ਹੈ। ਤਾਂ ਇਹ ਵੱਖ-ਵੱਖ ਯੋਗਤਾਵਾਂ ਇਹਨਾਂ ਪੋਸਟਾਂ ਦੇ ਲਈ ਰਹਿਣ ਵਾਲੀਆਂ, 10ਵੀਂ ਪਾਸ, 12ਵੀਂ ਪਾਸ, ਡਿਪਲੋਮਾ, ਗ੍ਰੈਜੂਏਸ਼ਨ। ਤਾਂ ਯੋਗਤਾਵਾਂ ਦੇ ਲਈ ਤੁਸੀਂ ਪੂਰਾ ਨੋਟੀਫਿਕੇਸ਼ਨ ਜ਼ਰੂਰ ਰੀਡ ਕਰ ਲਿਓ ਜੀ। ਤਾਂ ਇਹ ਜੋ ਪੋਸਟਾਂ ਨੇ ਜੀ, ਆਰਮੀ ਪਬਲਿਕ ਸਕੂਲ ਅੰਮ੍ਰਿਤਸਰ, ਇੱਥੇ ਇਹ ਜਾਰੀ ਹੋਈਆਂ ਜੀ। ਪੋਸਟ ਆਫਿਸ ਖਾਸਾ। ਟੀਚਿੰਗ ਤੇ ਨਾਨ ਟੀਚਿੰਗ ਵੈਕੈਂਸੀਜ਼ ਇਹਨਾਂ ਵੱਲੋਂ ਜਾਰੀ ਹੋਈਆਂ, ਜੋ ਕਿ ਆਰਮੀ ਪਬਲਿਕ ਸਕੂਲ ਅੰਮ੍ਰਿਤਸਰ ਵਿਖੇ ਵੈਕੈਂਟ ਨੇ। ਇੱਥੇ ਇਹ ਪੋਸਟਾਂ ਭਰੀਆਂ ਜਾਣੀਆਂ। ਜਿਹੜੇ ਕੈਂਡੀਡੇਟ ਇਹਨਾਂ ਪੋਸਟਾਂ ਨੂੰ ਅਪਲਾਈ ਕਰਨਾ ਚਾਹੁੰਦੇ ਆ, ਉਹ ਇਹਨਾਂ ਦੀ ਵੈਬਸਾਈਟ ਜ਼ਰੂਰ ਨੋਟ ਕਰ ਲੈਣ ਜੀ। ਇਹਦਾ ਲਿੰਕ ਵੀਡੀਓ ਦੀ ਡਿਸਕ੍ਰਿਪਸ਼ਨ 'ਚ ਵੀ ਦਿੱਤਾ ਹੋਇਆ, ਉੱਥੋਂ ਵੀ ਤੁਸੀਂ ਲੈ ਸਕਦੇ ਹੋ। ਵੈਬਸਾਈਟ ਤੇ ਜਾ ਕੇ ਤੁਸੀਂ ਪਰਫਾਰਮਾ ਡਾਊਨਲੋਡ ਕਰ ਲੈਣਾ, ਭਰ ਕੇ ਸਾਰੇ ਦਸਤਾਵੇਜ਼ ਨਾਲ ਲਗਾ ਕੇ ਇਹਨਾਂ ਤੱਕ ਪਹੁੰਚਦੇ ਕਰਨਾ ਜੀ ਤੁਸੀਂ। ਤੇ ਇੱਕ 250 ਰੁਪਏ ਦਾ ਡਰਾਫਟ ਤੁਸੀਂ ਬਣਾ ਕੇ ਨਾਲ ਜ਼ਰੂਰ ਲਾਉਣਾ ਜੀ। ਆਰਮੀ ਪਬਲਿਕ ਸਕੂਲ ਅੰਮ੍ਰਿਤਸਰ ਦੇ ਪੱਖ ਦੇ ਵਿੱਚ ਹੋਵੇ ਤੇ ਪੇਏਬਲ ਐਟ ਅੰਮ੍ਰਿਤਸਰ ਹੋਣਾ ਚਾਹੀਦਾ ਜੀ ਉਹ। ਤੇ ਅਰਜ਼ੀਆਂ ਤੁਸੀਂ ਜੋ ਭੇਜਣੀਆਂ, ਪ੍ਰਿੰਸੀਪਲ, ਆਰਮੀ ਪਬਲਿਕ ਸਕੂਲ ਅੰਮ੍ਰਿਤਸਰ, ਪੀਓ ਖਾਸਾ, ਪਿੰਨ 143107, ਇੱਥੇ ਤੁਸੀਂ ਪਹੁੰਚਦੀਆਂ ਕਰਨੀਆਂ ਜੀ। 21 ਫਰਵਰੀ 2025 ਤੱਕ ਇਹਨਾਂ ਤੱਕ ਪਹੁੰਚਦੀਆਂ ਕਰਨੀਆਂ ਜੀ ਤੁਸੀਂ ਅਰਜ਼ੀਆਂ। ਤੇ ਕਿਸੇ ਤਰ੍ਹਾਂ ਹੋਰ ਕੋਈ ਤਰੀਕੇ ਦੇ ਨਾਲ ਇਹਨਾਂ ਵੱਲੋਂ ਅਰਜ਼ੀ ਐਕਸੈਪਟ ਨਹੀਂ ਹੋਣੀ, ਭਾਵ ਮੇਲ ਵਗੈਰਾ ਤੋਂ ਜਾਂ ਕਿਸੇ ਤਰ੍ਹਾਂ। ਤਾਂ ਡਾਇਰੈਕਟ ਤੁਸੀਂ ਜਾ ਕੇ ਅਪਲਾਈ ਕਰ ਸਕਦੇ ਹੋ, ਬਾਈ ਪੋਸਟ ਵੀ ਤੁਸੀਂ ਅਪਲਾਈ ਕਰ ਸਕਦੇ ਹੋ ਜੀ, ਪੋਸਟ ਦੇ ਥਰੂ ਵੀ। ਤਾਂ ਇਹ ਹੈ ਜੀ ਅੱਜ ਦੀਆਂ ਪੋਸਟਾਂ ਦੀ ਜਾਣਕਾਰੀ। ਇਸ ਤਰ੍ਹਾਂ ਦੇ ਅਪਡੇਟਸ ਦੇ ਲਈ, ਨੌਕਰੀਆਂ ਦੀ ਜਾਣਕਾਰੀ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਚੈਨਲ ਨੂੰ ਦੇਖਦੇ ਰਿਹਾ ਕਰੋ ਜੀ। ਧੰਨਵਾਦ।